Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਨਪ੍ਰੀਤ ਕੌਰ। ਤੇ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਦੀ ਤਾਂ ਉਹ ਸੰਗਤਪੁਰਾ ਵਿਖੇ ਪਹੁੰਚੇ ਹੋਏ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਦੱਸਦੀ ਕਿ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੰਗਤਪੁਰਾ ਪਹੁੰਚੇ ਨੇ ਤੇ ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਜਿਹੜਾ ਕਿ ਸੰਬੋਧਨ ਵੀ ਕੀਤਾ ਗਿਆ ਤੇ ਆਪਣੀਆਂ ਕੁਝ ਗੱਲਾਂ ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੀ ਕਿ ਸਾਂਝੀਆਂ ਕੀਤੀਆਂ ਗਈਆਂ ਨੇ।
ਬਹੁਤ ਕਈ ਵਾਰ ਹੈਰਾਨ ਹੁੰਦਾ ਕਿ ਵਿਰੋਧੀ ਪਾਰਟੀਆਂ ਵਾਲੇ ਕਈ ਵਾਰ ਚਿੱਕੜ ਸਾਲੀ ਬਹੁਤ ਕਰਦੇ ਆ ਔਰ ਨੀਵੇਂ ਲੈਵਲ ਦੀ ਕਰਨ ਲੱਗ ਜਾਂਦੇ। ਤੁਸੀਂ ਦੇਖੋ, ਸਾਡੇ ਹਾਈ ਸਕੂਲ ਨੂੰ 27 ਲੱਖ ਰੁਪਏ ਦੇ ਕਰੀਬ, ਇੱਥੇ ਵੀ 5-6 ਲੱਖ ਰੁਪਈਆ। ਔਰ ਇਹ ਨਹੀਂ, ਇਹ ਤਾਂ ਸ਼ੁਰੂ ਆ, ਅਗਲੇ 2 ਸਾਲ ਅਸੀਂ ਇਹਦੇ ਤੇ ਹੀ ਕੰਮ ਕਰਨਾ, ਕਿਉਂਕਿ ਤੁਹਾਨੂੰ ਚੇਤਾ ਹੋਊਗਾ ਕਿ ਜਦੋਂ ਅਸੀਂ 2021 ਦੇ ਵਿੱਚ ਪਿੰਡਾਂ 'ਚ ਆਉਂਦੇ ਸੀਗੇ, ਘਰ ਘਰ ਜਾਂਦੇ ਸੀਗੇ, ਇਲੈਕਸ਼ਨ ਦੀ ਕੰਪੇਨ ਕਰਦੇ ਸੀਗੇ, ਅਸੀਂ ਲੋਕਾਂ ਨੂੰ ਕਹਿੰਦੇ ਸੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ Bhagwantmann ਜੀ ਨੂੰ। ਅਸੀਂ ਲੋਕਾਂ ਨੂੰ ਕਹਿੰਦੇ ਕਿ 75 ਸਾਲ ਤੁਸੀਂ Punjab ਦੀਆਂ ਰਵਾਇਤੀ ਪਾਰਟੀਆਂ ਨੂੰ ਮੌਕਾ ਦਿੱਤਾ, ਇੱਕ ਮੌਕਾ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਓ। ਅਸੀਂ Punjab ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ। ਅਸੀਂ Punjab ਦੇ ਵਿੱਚ ਹੈਲਥ ਜਿਹੜੀ ਹੈ, ਜਿਹੜੇ ਹਸਪੀਟਲ ਹੈ, ਉਹ ਬਣਾਵਾਂਗੇ। Punjab ਦੇ ਕਿਸਾਨਾਂ ਨੂੰ, Punjab ਦੇ ਲੋਕਾਂ ਨੂੰ ਫ੍ਰੀ ਬਿਜਲੀ ਦੇਵਾਂਗੇ, ਨਹਿਰੀ ਪਾਣੀ Punjab ਦੀ ਹਰ ਨੁੱਕਰ ਦੇ ਵਿੱਚ ਪਹੁੰਚਾਵਾਂਗੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਕਹਿੰਦੇ ਸੀਗੇ, ਉਹ ਸਾਰੀਆਂ ਅਸੀਂ ਕਰਕੇ ਦਿਖਾਈਆਂ। ਔਰ ਇੰਨੀ ਇੰਨੀ ਗ੍ਰਾਂਟ ਬਾਰਡਰ ਦੇ ਉੱਤੇ ਮੇਰੇ ਕਈ ਪਿੰਡਾਂ ਨੂੰ ਮਾਨ ਸਾਹਿਬ ਨੇ 1.5-1.5 ਕਰੋੜ ਰੁਪਈਆ ਇੱਕ ਸਕੂਲ ਨੂੰ ਗ੍ਰਾਂਟ ਦਿੱਤੀ ਔਰ 27 ਲੱਖ ਰੁਪਈਆ ਗ੍ਰਾਂਟ ਮਿਲ ਲਈ ਸਰ ਮਾਨ ਸਾਹਿਬ ਨੇ। ਮੈਂ ਮਾਨ ਸਾਹਿਬ ਨੂੰ ਕਿਹਾ ਜੀ, ਅਜਨਾਲਾ ਬੜਾ ਪਛੜਿਆ, ਅਸੀਂ ਬਾਰਡਰ ਤੇ ਆ, ਅਸੀਂ ਬਹੁਤ ਪਿੱਛੇ ਰਹਿ ਗਏ, ਮੇਰੇ ਸਕੂਲਾਂ ਦੀ ਬੜੀ ਬੁਰੀ ਹਾਲਤ ਹੈ। ਤੇ ਉਹਨਾਂ ਨੇ ਉਸ ਵੇਲੇ ਹਰਜੋਤ ਬੈਂਸ ਜੀ ਨੂੰ ਕਿਹਾ ਕਿ ਜਿੰਨੇ ਪੈਸੇ ਧਾਲੀਵਾਲ ਸਾਹਿਬ ਕਹਿੰਦੇ ਇਹਨਾਂ ਦੇ ਸਕੂਲਾਂ ਨੂੰ ਸਭ ਤੋਂ ਵੱਧ ਪੈਸੇ ਦਿਓ। ਔਰ ਮੈਂ ਜਿੰਨੇ ਪੈਸੇ ਜਿਹੜੇ ਜਿਹੜੇ ਸਕੂਲ ਵਾਸਤੇ ਲਗਾਏ, ਹਰਜੋਤ ਬੈਂਸ ਜੀ ਨੇ ਉਹਦੇ ਸਰਵੇ ਕਰਾ ਕੇ ਉਹ ਸਾਰੇ ਫੰਡ ਰਿਲੀਜ਼ ਕਰਕੇ ਦਿੱਤੇ। ਔਰ ਮੈਂ ਹੈਰਾਨ ਹੋ ਗਿਆ, ਕਈ ਥਾਵਾਂ ਦੇ ਉੱਤੇ ਸਾਰੰਗ ਦੇ ਮੈਂ ਗਿਆ ਤੇ ਉਹ ਜਦੋਂ ਵੋਟਾਂ ਦੇ ਵਿੱਚ ਮੈਂ ਗਿਆ ਸੀਗਾ ਤੇ ਮੈਨੂੰ ਸਾਰੰਗ ਦੇ ਲੋਕਾਂ ਨੇ ਸੜਕ ਦੇ ਉੱਤੋਂ ਬਾਹੋਂ ਫੜ ਕੇ ਕਿਹਾ ਵੀ ਆਹ ਸਕੂਲ ਦੀ ਹਾਲਤ ਵੇਖੋ ਕੀ ਹੈ।
ਕਹਿੰਦੇ ਬਾਰਡਰ ਦੇ ਉੱਤੇ ਵੋਟਾਂ ਲੈ ਜਾਂਦੇ, ਮੁੜ ਕੇ ਨਹੀਂ ਆਉਂਦੇ। ਤੇ ਮੈਂ ਹੁਣ ਜਦੋਂ ਗਿਆ, ਮੈਂ ਉਹਨਾਂ ਕਿਹਾ, ਸੁਣਾਓ ਵੀ, ਮੈਂ ਤੁਹਾਨੂੰ ਕਿਹਾ ਸੀ ਇੱਕ ਦਾ ਵੋਟਾਂ ਪਾ ਦਿਓ, ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। ਉੱਥੇ 82 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਪ੍ਰਾਇਮਰੀ ਸਕੂਲ ਆ, ਉਹਦੀ ਸਾਰੀ ਬਿਲਡਿੰਗ ਮੈਂ ਨਵੀਂ ਬਣਾ ਕੇ ਦਿੱਤੀ ਕਿ ਸਾਰੀ ਨਵੀਂ ਬਣਾ ਦਿਓ। ਇਹ ਕਹਿੰਦੇ ਸੀਗੇ ਨਹੀਂ ਮਾਸਟਰ। ਔਰ ਜਿਸ ਪਿੰਡ ਦੇ ਵਿੱਚ ਸਰਪੰਚ ਤੇ ਪੰਚਾਇਤ ਚੰਗੀ ਹੈ, ਜਿਸ ਸਕੂਲ ਦਾ ਪ੍ਰਿੰਸੀਪਲ ਚੰਗਾ, ਜਿੱਦਾਂ ਹੁਣੇ ਅਮਨ ਜੀ ਕਹਿ ਰਹੇ ਸੀਗੇ, ਇਹ ਸਕੂਲ ਦੇ ਮੁਖੀ ਜਿਹੜੇ ਪ੍ਰਿੰਸੀਪਲ ਜਿਹੜੇ ਮੈਡਮ ਰਵਨੀਤ ਕੌਰ ਜੀ, ਜਿਨ੍ਹਾਂ ਦੀ ਅਗਵਾਈ 'ਚ ਤੁਸੀਂ 5-6 ਲੱਖ ਰੁਪਏ ਦੇ ਨਾਲ ਹੀ ਇੰਨਾ ਕੰਮ ਕਰਤਾ, ਕਮਰਿਆਂ ਦੀ ਏਡੀ ਵਧੀਆ ਹਾਲਤ ਜਿਹੜੀ ਆ, ਤੁਸੀਂ ਨਵੇਂ ਵੀ ਕਮਰੇ ਪਾਏ, ਜਿਹੜੇ ਖਰਾਬ ਸੀ ਉਹ ਵੀ ਠੀਕ ਕੀਤੇ ਆ, ਤੁਸੀਂ ਵਾਸ਼ਰੂਮ ਵੀ ਬਣਾਏ। ਸੋ ਮੈਂ ਤੁਹਾਨੂੰ ਕਹਿਣਾ ਹੈ ਕਿ ਅਸੀਂ ਇਸ ਵੇਲੇ ਜਿੱਦਾਂ ਅਮਨ ਨੇ ਤੁਹਾਨੂੰ ਦੱਸਿਆ ਕਿ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਅਸੀਂ ਸ਼ੁਰੂ ਕੀਤਾ, ਜਦੋਂ ਉਹ ਸ਼ੁਰੂ ਕੀਤਾ ਤੇ ਨਾਲ ਦੀ ਨਾਲ ਸਕੂਲਾਂ ਦਾ ਕੀਤਾ ਕਿ ਸਕੂਲ ਚੰਗੇ ਕਰਨੇ ਆ, ਲੋਕਾਂ ਨੂੰ ਪੜ੍ਹਾਈ ਦੇਣੀ ਹੈ, ਕਿਉਂਕਿ ਦੁਨੀਆ ਦੇ ਉਹ ਦੇਸ਼ ਤਰੱਕੀ ਕਰਦੇ ਜਿੱਥੇ ਪੜ੍ਹਾਈ ਸੀਗੀ। ਜਿਹੜੇ ਮੁਲਕ ਪੜ੍ਹ ਗਏ, ਜਿਹੜੇ ਸਟੇਟਾਂ ਪੜ੍ਹ ਗਈਆਂ, ਉਹ ਤਰੱਕੀ ਕਰ ਗਏ, ਜਿਹੜੇ ਅਨਪੜ੍ਹ ਰਹਿ ਗਏ ਉਹਨਾਂ ਤਰੱਕੀ ਨਹੀਂ ਕੀਤੀ। ਹੁਣ ਇਹ ਤੁਹਾਡੇ ਮਾਸਟਰ ਜੀ ਬੋਲ ਰਹੇ ਸੀਗੇ, ਜਦੋਂ ਸਰਕਾਰ ਬਣੀ ਉਦੋਂ ਹੀ ਜੋਬਾਂ ਦੇਣੀਆਂ ਸ਼ੁਰੂ ਕਰਤੀਆਂ। 55,000 ਸਰਕਾਰੀ ਨੌਕਰੀ ਦੇਣੀ 3 ਸਾਲ ਦੇ ਵਿੱਚ ਮਾਨ ਸਾਹਿਬ ਨੇ ਰਿਕਾਰਡ ਪੈਦਾ ਕੀਤਾ ਔਰ 12,000 ਤੋਂ ਵੱਧ ਜਿਹੜੇ ਕੱਚੇ ਟੀਚਰ ਉਹਨਾਂ ਨੂੰ ਪੱਕੇ ਕਰਨਾ, 20,000 ਨਵੇਂ ਟੀਚਰ ਰੱਖਣੇ ਔਰ ਹੁਣ 20,000 ਹੋਰ ਟੀਚਰ ਰੱਖਾਂਗੇ, 10,000 ਪੁਲਿਸ ਦੀ ਭਰਤੀ ਕਰਾਂਗੇ ਇਸੇ ਸਾਲ ਦੇ ਵਿੱਚ। ਜਿੱਥੇ ਜਿੱਥੇ ਟੀਚਰ ਘੱਟ ਹੈ, ਇੱਥੇ ਮੈਂ ਆਉਂਦਿਆਂ ਪੁੱਛਿਆ ਰਵਨੀਤ ਨੂੰ ਕਿ ਤੁਹਾਡੇ ਟੀਚਰ ਕਿੰਨੇ ਪੂਰੇ ਆ ਜੀ? ਬੱਚਿਆਂ ਦੇ ਹਿਸਾਬ ਨਾਲ ਸਾਡੇ ਬੱਚੇ ਪੂਰੇ, ਟੀਚਰ ਪੂਰੇ ਆ, ਪਰ ਕਈ ਥਾਵਾਂ ਤੇ ਟੀਚਰ ਘੱਟ ਹੈ, ਉਹ ਹੁਣ ਮਾਨ ਸਾਹਿਬ ਭਰਤੀ ਕਰ ਰਹੇ। ਅਸੀਂ ਭਰਤੀ ਕਰਕੇ ਕਿਸੇ ਵੀ ਸਕੂਲ ਦੇ ਵਿੱਚ ਜਿਹੜਾ ਟੀਚਰ ਘੱਟ ਨਹੀਂ ਰਹਿਣ ਦੇਣਾ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਰਪੰਚ ਸਾਹਿਬ ਮੈਨੂੰ ਕਹਿੰਦੇ ਕਿ ਸਾਡੇ ਪਿੰਡ ਲਈ ਵੀ ਹੁਣ ਗਰਾਂਟਾਂ ਜਿਹੜੀਆਂ ਦੇ ਦਿਓ। ਸਰਪੰਚ ਜੀ, ਤੁਸੀਂ ਕੰਮ ਕਰਨ ਲਈ ਤਿਆਰ ਹੋ ਜਾਓ। ਤੁਹਾਡਾ ਸ਼ੈੱਡ ਤੇ ਪਹਿਲਾਂ ਬਣਾ ਦਿੱਤਾ, ਹੁਣ ਜਿਹੜਾ ਅਪ੍ਰੈਲ ਮਹੀਨਾ ਤੁਰਿਆ, ਹੁਣ ਸਾਨੂੰ ਫੰਡ ਰਿਲੀਜ਼ ਹੋਣੇ ਸ਼ੁਰੂ ਹੋ ਗਏ। ਮੈਂ ਤੁਹਾਡੇ ਪਿੰਡ ਲਈ ਜਿਹੜੇ ਵੀ ਕੰਮ ਹੈ ਤੁਹਾਡੇ, ਉਹ ਤੁਸੀਂ ਲਿਖ ਕੇ ਦਿੱਤੇ ਆ, ਤੁਹਾਡੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾ ਕੇ ਦਾਂਗੇ। ਸੰਗਤਪੁਰਾ ਮੇਰੇ ਨਾਨਕੇ ਵੀ ਹੈ, ਆਪਣਾ ਪਿੰਡ ਹੈ, ਨਾਲ ਜਗਦੇਵ ਕਲਾਂ, ਨਾਲ ਸੰਗਤਪੁਰਾ। ਸੋ ਮੈਂ ਜਿੰਨੇ ਕੰਮ ਤੁਹਾਡੀ ਪੰਚਾਇਤ ਕਹੂਗੀ, ਓਨੇ ਕੰਮ ਜਿਹੜੇ ਉਹ ਤੁਹਾਡੇ ਮੈਂ ਸਾਰੇ ਪਿੰਡ ਦੇ ਜਿਹੜੇ ਆ ਉਹ ਪੂਰੇ ਕਰਾ ਕੇ ਦਾਂਗੇ, ਚਾਹੇ ਛੱਪੜ ਦਾ ਕੰਮ ਹੈ, ਗਲੀਆਂ ਦਾ ਕੰਮ ਹੈ, ਕੁਝ ਵੀ ਹੈ।